ਸਾਧ ਸੰਗਤ ਜੀ ਕਾ ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਵੀਰ ਬਜਰੰਗੇ ਹਰ ਹਰ।
द्वीपे भरतखंडे भारतवर्षे आर्यावर्तदेशे पुण्यप्रदेशे पंजाब प्रदेशे लुधियाना नाम्नि मंडलांतर्गत खन्ना नाम्नि ग्रामे तत्रापि श्री बंगला।
क्या ਕਹਿਣਾ ਚਾਹੋਗੇ, ਅੱਜ ਉਰੇ ਪਹੁੰਚੇ ਹੋ?
ਸਭ ਤੋਂ ਪਹਿਲਾਂ ਮੈਂ ਕਹੂੰਗਾ ਜੀ, ਜੈ ਮਾਤਾ ਦੀ। ਮਹਾਮਾਈ ਸੱਚੀਆਂ ਜੋਤਾਂ ਵਾਲੀ ਤੇਰੀ ਸਦਾ ਹੀ ਜੈ। ਅੱਜ ਮਹਾਮਾਈ ਬਗਲਾ ਮੁਖੀ ਜੀ ਦਾ ਜਨਮ ਦਿਹਾੜਾ ਹੈ। ਇਹ ਸਾਡੇ ਭਾਰਤ ਲਈ ਬੜਾ ਗੌਰਵਮਈ ਦਿਨ ਹੈ। ਪੂਰੇ ਭਾਰਤ ਦੇ ਅੰਦਰ ਮਾਤਾ ਜੀ ਦਾ ਅੱਜ ਜਨਮ ਦਿਹਾੜਾ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਜਿੱਥੇ ਅੱਜ ਸਾਡੇ ਖੰਨਾ ਵਿਖੇ ਜੋ ਤਕਰੀਬਨ ਪਿਛਲੇ 25 ਸਾਲ ਤੋਂ ਉਰੇ ਸਾਡੇ ਭਵਯ ਮੰਦਿਰ ਬਣਿਆ ਹੋਇਆ, ਅੱਜ ਉਰੇ ਉਤਸਵ ਮਨਾਇਆ ਜਾ ਰਿਹਾ। ਪੰਡਿਤ ਜੈ ਸ਼ੰਕਰ ਜੀ, ਜੈ ਸ਼ਾਸਤਰੀ ਜੀ, ਜਿਹੜੇ ਜੈ ਸ਼ਾਸਤਰੀ ਪੰਡਿਤ ਜੀ, ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਇਸ ਸਥਾਨ ਦੀ ਸੇਵਾ ਕਰਦੇ ਆ। ਪੂਰੀ ਮੈਨੇਜਮੈਂਟ ਟੀਮ ਅੱਜ ਜੋ ਸਾਡੇ ਨਾਲ ਖੜੀ ਹੈ, ਮੈਂ ਸਾਰਿਆਂ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲੀ ਗੱਲ ਤਾਂ ਮੁਬਾਰਕਬਾਦ ਹੋਵੇ, ਕਿਉਂਕਿ ਆਏ ਸਾਲ ਦੀ ਤਰ੍ਹਾਂ ਜੋ ਐਡਾ ਵੱਡਾ ਇਹ ਦਿਹਾੜਾ ਮਨਾਉਣਾ, ਇਹਦੇ ਲਈ ਉਪਰਾਲਾ ਕਰਨਾ, ਇਹਦੇ ਲਈ ਹਰ ਤਰ੍ਹਾਂ ਦਾ ਜਿਹੜਾ ਮਤਲਬ ਕਿ ਸਮੱਗਰੀ ਦਾ ਇੰਤਜ਼ਾਮ ਕਰਨਾ, ਇਕਨੋਮਿਕਲੀ ਜੋ ਸਾਰਾ ਕੁਝ ਇਕੱਠਾ ਕਰਨਾ, ਇਹਨਾਂ ਦੀ ਹਿੰਮਤ ਹੈ। ਮੈਂ ਕਹੂੰਗਾ ਇਹ ਬਿਨਾਂ ਹਿੰਮਤ ਤੋਂ, ਮਾਤਾ ਜੀ ਦੇ ਆਸ਼ੀਰਵਾਦ ਤੋਂ ਬਿਨਾਂ ਨਹੀਂ ਹੋ ਸਕਦਾ। ਮਾਤਾ ਜੀ ਦੀ ਅਪਾਰ ਕਿਰਪਾ ਸਦਕਾ ਹੀ ਇਹ ਜੋ ਖਜ਼ਾਨੇ ਨੇ, ਇਹ ਭਰਪੂਰ ਨੇ, ਚੱਲ ਰਹੇ ਨੇ। ਅੱਗੇ ਨੂੰ ਵੀ ਮਹਾਮਾਈ ਕਿਰਪਾ ਰੱਖੂਗੀ। ਔਰ ਅਸੀਂ ਤਾਂ ਚਰਨਾਂ 'ਚ ਮਹਾਮਾਈ ਦੇ ਇੱਕੋ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੇ ਭਾਰਤ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਬਣਾ ਕੇ ਰੱਖਿਓ, ਸਾਡੇ ਸੂਬੇ ਪੰਜਾਬ ਤੇ ਮਿਹਰ ਭਰਿਆ ਹੱਥ ਬਣਾ ਕੇ ਰੱਖਿਓ, ਸਾਡੇ ਸ਼ਹਿਰ ਖੰਨਾ ਦੇ ਉੱਤੇ ਮਿਹਰ ਭਰਿਆ ਹੱਥ ਬਣਾ ਕੇ ਰੱਖਿਓ। ਸਾਡੇ 'ਚ ਆਪਸੀ ਭਾਈਚਾਰਾ, ਪ੍ਰੇਮ, ਪਿਆਰ, ਇਤਫਾਕ, ਸਾਡੇ ਵਿੱਚ ਭਰੋਸਾ ਆਪਸ 'ਚ ਬਣਾ ਕੇ ਰੱਖਿਓ। ਔਰ ਮਹਾਮਾਈ ਸਾਨੂੰ ਇਸੇ ਤਰੀਕੇ ਨਾਲ ਬਲ ਬੁੱਧੀ ਬਖਸ਼ਦੀ ਰਹੇ ਤੇ ਅਸੀਂ ਇਸੇ ਤਰੀਕੇ ਨਾਲ ਵੱਧ ਚੜ੍ਹ ਕੇ ਆਪਣੇ ਜਿਹੜੇ ਸਨਾਤਨ ਦੇ ਦਿਹਾੜੇ ਆ, ਉਹ ਮਨਾ ਸਕੀਏ। ਇਹੀ ਮੈਂ ਕਹਿੰਦਾ ਹੋਇਆ ਆਪਣੇ ਮਹਾਮਾਈ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ। ਬਹੁਤ ਬਹੁਤ ਧੰਨਵਾਦ। ਤੇ ਆਓ ਆਪਾਂ ਮਹਾਮਾਈ ਦਾ ਇੱਕ ਜੈਕਾਰਾ ਲਾਈਏ। ਬੋਲ ਮਾਂ ਸੱਚੀਆਂ ਜੋਤਾਂ ਵਾਲੀ ਮਾਤਾ ਤੇਰੀ
ਤੁਹਾਡੀ ਸਦਾ ਹੀ ਜੈ। ਜੈਕਾਰਾ ਮਾਤਾ ਜੀ ਦਾ।
ਬੋਲ ਸੱਚੇ ਦਰਬਾਰ
ਕੀ।